ਹਾਜ਼ਰੀਆਂ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਝੁਕਾ ਕੇ ਸੀਸ, ਦੋਵੇਂ ਹੱਥ ਜੋੜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜਭਾਗੇ ਹੋ ਜਿਹੜੇ ਅੱਜ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਦੇ ਪਵਿੱਤਰ ਅਵਤਾਰ ਦਿਹਾੜੇ ਨੂੰ ਸਮਰਪਿਤ ਨਗਰ ਕੀਰਤਨ ਵਿੱਚ ਹਾਜ਼ਰੀਆਂ ਭਰ ਕੇ ਆਪਣਾ ਜੀਵਨ ਸਫਲਾ ਕਰ ਰਹੇ ਹੋ। ਕੁਝ ਕਹਿਣ ਤੋਂ ਪਹਿਲਾਂ ਬਹੁਤ ਸਾਰੇ ਵੀਰਾਂ ਵੱਲੋਂ, ਭੈਣਾਂ ਵੱਲੋਂ ਬੇਅੰਤ ਮਾਇਆ ਇਤਿਹਾਸ ਦੇ ਸਤਿਕਾਰ 'ਚ ਪਹੁੰਚੀ ਹੈ, ਧੰਨਵਾਦੀ ਹੈ। ਸਤਿਗੁਰੂ ਪਾਤਸ਼ਾਹ ਕਿਰਪਾ ਕਰ ਨਾਮਦਾਨ, ਸਿੱਖੀ ਸਿਦਕ ਭਰੋਸਾ ਬਖਸ਼ਣ। ਮੈਂ ਪਿਛਲੇ ਪੜਾਅ ਤੇ ਬੇਨਤੀ ਕਰ ਰਿਹਾ ਸੀ ਕਿ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਇਸ ਦੁਨੀਆ ਨੂੰ ਤਾਰਨ ਦੀ ਖਾਤਰ ਰਾਏ ਭੋਏ ਕੀ ਤਲਵੰਡੀ ਦੇ ਵਿੱਚ ਅਵਤਾਰ ਧਾਰਨ ਕਰਕੇ ਆਏ ਹੈ। ਸਤਿਗੁਰਾਂ ਨੇ ਭਾਈ ਮਰਦਾਨੇ ਨੂੰ ਸਾਥੀ ਬਣਾਇਆ ਨਾਲ ਨਾਲ, ਤੇ ਭਾਈ ਮਰਦਾਨਾ ਰਬਾਬ ਲੈ ਕੇ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਨਾਲ ਨਾਲ ਚੱਲ ਰਿਹਾ। ਤੇ ਉਧਰ ਗੁਰੂ ਨਾਨਕ ਸਾਹਿਬ ਮਹਾਰਾਜ ਮਜਲੂਮਾਂ ਦੇ ਹੌਂਕੇ, ਦੁਖੀਆਂ ਦੇ ਯਤੀਮਾਂ ਦੇ ਹਾੜੇ, ਮਜਲੂਮਾਂ ਦੀਆਂ ਧਾਹਾਂ, ਵਿਧਵਾਵਾਂ ਦੀਆਂ ਬਦਦੁਆਵਾਂ, ਦੁਖੀ ਦਿਲਾਂ ਦਾ ਦਰਦ, ਲੋਕਾਂ ਦੀਆਂ ਪੀੜਾਂ, ਮਨੁੱਖਤਾ ਦੀਆਂ ਭੁੱਬਾਂ ਸੁਣ ਕੇ ਆਪ ਪਰਮੇਸ਼ਰ, ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ। ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਇਸ ਮਾਤ ਲੋਕ ਦੇ ਉੱਤੇ ਅਵਤਾਰ ਧਾਰ ਕਰਕੇ ਆਏ ਹੈ। ਸ਼ਾਇਰ ਲਿਖਦਾ, ਕਹਿੰਦਾ, ਕੁਦਰਤ ਜਾਗ ਉੱਠੀ ਰਾਮ ਰਾਮ ਕਰਦੀ, ਵਿਦਿਆ ਹੋ ਗਈ ਜਗਤ ਤੋਂ ਰਾਤ ਰਾਣੀ, ਅੱਖ ਪੱਟੀ ਸੀ ਨਰਗਸ ਚਮੇਲੀਆਂ ਨੇ, ਪਾ ਰਹੀ ਸੀ ਸੁੰਦਰਤਾ ਝਾਤ ਰਾਣੀ, ਚਾਂਦੀ ਹੁਸਨ ਦੀ ਚੰਦ ਲੁਟਾ ਰਿਹਾ ਸੀ, ਸੁਰਖੀ ਬੁੱਲਾਂ ਤੇ ਭਲੇ ਪ੍ਰਭਾਤ ਰਾਣੀ, ਪੰਛੀ ਭੌਰਿਆ ਫੁੱਲਾਂ ਨੇ ਗੂੰਜ ਪਾਈ, ਖੁਸ਼ੀਆਂ ਵੰਡਦੀ ਸੀ ਕਰਾਮਾਤ ਰਾਣੀ। ਕਹਿੰਦਾ ਨਰਗਣ ਤੋਂ ਸਰਗਣ ਰੂਪ ਹੋ ਕੇ ਪੂਰਨ ਬ੍ਰਹਮ ਵਿੱਚ ਕੋਈ ਸਰੀਰ ਆਇਆ, ਵੀਰ ਨਾਨਕੀ ਦਾ ਧੀਰ ਤ੍ਰਿਪਤਾ ਦਾ ਰੱਬੀ ਪੀਰ, ਕੋਈ ਪੀਰਾਂ ਦਾ ਪੀਰ ਆਇਆ। ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਦੁਨੀਆ ਨੂੰ ਤਾਰਨ ਦੀ ਖਾਤਰ ਚਾਰ ਉਦਾਸੀਆਂ ਕੀਤੀਆਂ। ਪਹਿਲੀ ਉਦਾਸੀ ਪੂਰਬ ਦੀ ਸੰਮਤ ਪੰਦਰਾਂ ਸੌ ਚੁਰੰਜਾ ਨੂੰ ਸਤਿਗੁਰਾਂ ਨੇ ਸ਼ੁਰੂ ਕੀਤੀ ਹੈ। ਸਤਿਗੁਰੂ ਸੁਲਤਾਨਪੁਰ ਤੋਂ ਚੱਲੇ, ਰਾਮ ਤੀਰਥ, ਲਾਹੌਰ, ਸਿਆਲਕੋਟ, ਏਮਨਾਬਾਦ, ਪਾਕ ਪਟਣ ਤੋਂ ਹੜੱਪੇ ਜਾ ਕੇ ਸੱਜਣ ਠੱਗ ਨੂੰ ਤਾਰਿਆ। ਫਿਰ ਸਤਿਗੁਰੂ ਕੁਰਕਸ਼ੇਤਰ ਪਹੁੰਚੇ ਹੈ, ਦਿੱਲੀ ਹਰਿਦੁਆਰ ਦੇ ਪਾਂਡਿਆਂ ਨੂੰ ਤਾਰ ਕੇ ਬਨਾਰਸ ਵਿੱਚ ਚਤਰ ਸਾਹਿਬ ਪੰਡਤ ਨੂੰ ਸਤਿਗੁਰਾਂ ਨੇ ਤਾਰਿਆ। ਪਟਨੇ ਦੇ ਵਿੱਚ ਸਾਲ ਸਰਾਏ ਦੀ ਹਵੇਲੀ ਦੇ ਵਿੱਚ ਸਤਿਗੁਰੂ ਪਹੁੰਚੇ ਤੇ ਫਿਰ ਸਤਿਗੁਰੂ ਕਾਮ ਧੇਣ ਤਰੀਆ ਦੇਸ਼ ਢੱਕ ਕੇ ਬੰਗਾਲ ਦੀ ਧਰਤੀ ਤੇ ਪਹੁੰਚੇ ਹੈ। ਉੱਥੇ ਜਾ ਕੇ ਸਤਿਗੁਰਾਂ ਨੇ ਆਪਣਾ ਆਸਣ ਲਾਇਆ ਤੇ ਸਤਿਗੁਰੂ ਮਰਦਾਨੇ ਨੂੰ ਕਹਿਣ ਲੱਗਿਆ, ਮਰਦਾਨਿਆ ਰਬਾਬ ਚੱਕ, ਬਾਣੀ ਆਈ ਹੈ। ਮਰਦਾਨਾ ਕਹਿੰਦਾ, ਸਤਿਗੁਰੂ ਜਦੋਂ ਤੋਂ ਪੰਜਾਬ ਤੋਂ ਆਏ ਆ ਕੁਝ ਖਾਣ ਨੂੰ ਨਹੀਂ ਮਿਲਿਆ। ਸਤਿਗੁਰੂ ਮੇਰਾ ਭੁੱਖੇ ਦਾ ਢਿੱਡ ਸੁੱਕ ਕੇ ਢੂਈ ਨਾਲ ਲੱਗਿਆ ਪਿਆ, ਆਂਦਰਾਂ ਭੁੱਖੇ ਦੀਆਂ ਕੁਰਲ ਕੁਰਲ ਪਈਆਂ ਕਰਦੀਆਂ, ਆ ਉਂਗਲਾਂ ਦੇ ਪੋਟੇ ਜਵਾਬ ਦੇ ਗਏ ਐ। ਸਤਿਗੁਰੂ ਮੈਥੋਂ ਰਬਾਬ ਨਹੀਂ ਵੱਜਦੀ। ਮਰਦਾਨਾ ਸਤਿਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਕਹਿੰਦਾ, ਕਹਿੰਦਾ ਅੱਜ ਭੁੱਖ ਨਾ ਪ੍ਰੀਤਮ ਮੀਰੇ ਮੇਰਿਆ, ਉਹ ਦਿਲ ਉੱਠਦੀ ਲੂਰੀ। ਕਹਿੰਦਾ ਜਾਤੋਂ ਆਏ ਪੰਜਾਬ ਤੋਂ ਨਾ ਖਾਧੀ ਚੂਰੀ। ਕਹਿੰਦਾ ਮਸਾਂ ਮਨ ਮਰਨੇ ਤੋਂ ਰੋਕਿਆ, ਕਰ ਸਬਰ ਸੰਬੂਰੀ। ਉਹ ਭੁੱਖ ਵੇਲੇ ਰੁੱਖੀ ਐ ਪੰਛੀਆ ਕੇਸਰ ਕਸਤੂਰੀ। ਸਤਿਗੁਰੂ ਜਦੋਂ ਭੌਰ ਸਰੀਰ ਦੇ ਵਿੱਚ ਉੱਡ ਗਿਆ, ਫੇਰ ਆ ਕੇਸਰ ਕਸਤੂਰੀਆਂ ਕਿਹੜੇ ਕੰਮ ਆ ਪਈਆ ਰਬਾਬ ਮੈਂ ਚੱਲਿਆ। ਮਰਦਾਨਾ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਜੋ ਕੁਝ ਕਰਿਆ ਢਾਡੀ ਜੱਥਾ ਕਿਉਂ ਬਿਆਨ ਕਰਦਾ ਬਈ।
ਚੱਕ ਲੈ ਰਬਾਬ ਬਾਬਾ ਨਹੀਂ ਓ ਵੱਜਦੀ ਭੁੱਖੇ ਮਰਦਾਨੇ ਤੋਂ। ਚੱਕ ਲੈ ਰਬਾਬ ਬਾਬਾ ਨਹੀਂ ਓ ਵੱਜਦੀ ਭੁੱਖੇ ਮਰਦਾਨੇ ਤੋਂ। ਭਾਈ ਮਰਦਾਨਾ ਜਦੋਂ ਨਾਲ ਭੁੱਖ ਦੇ ਹੋ ਗਿਆ ਨਿਢਾਲ ਜੀ, ਬਾਬੇ ਨਾਨਕ ਦੇ ਮੂਹਰੇ ਹੱਥ ਜੋੜ ਕੇ ਫੇਰ ਦੱਸੇ ਹਾਲ ਜੀ। ਬਾਬੇ ਨਾਨਕ ਦੇ ਮੂਹਰੇ ਹੱਥ ਜੋੜ ਕੇ ਫੇਰ ਦੱਸੇ ਹਾਲ ਜੀ।
ਲੈਣਾ ਕੀ ਹੈ ਦੱਸ ਆਪਾਂ ਬਾਬਾ ਨਾਨਕਾ ਘੁੰਮ ਕੇ ਜਮਾਨੇ ਤੋਂ। ਲੈਣਾ ਕੀ ਹੈ ਦੱਸ ਆਪਾਂ ਬਾਬਾ ਨਾਨਕਾ ਘੁੰਮ ਕੇ ਜਮਾਨੇ ਤੋਂ। ਚੱਕ ਲੈ ਰਬਾਬ ਬਾਬਾ ਨਹੀਂ ਵੱਜਦੀ ਭੁੱਖੇ ਮਰਦਾਨੇ ਤੋਂ। ਚੱਕ ਲੈ ਰਬਾਬ ਬਾਬਾ ਨਹੀਂ ਵੱਜਦੀ ਭੁੱਖੇ ਮਰਦਾਨੇ ਤੋਂ।
ਗੁਰਲ ਗੁਰਲ ਕਰਦੀਆਂ ਅੰਦਰਾਂ ਸਵਾਸ ਜਾਣ ਮੁੱਕਦੇ, ਤੇਰੇ ਇਹ ਦੁਨੀਆ ਨੂੰ ਤਾਰਨ ਦੇ ਜਿਹੜੇ ਨਹੀਂ ਓ ਮੁੱਕਦੇ। ਤੇਰੇ ਇਹ ਦੁਨੀਆ ਨੂੰ ਤਾਰਨ ਦੇ ਜਿਹੜੇ ਨਹੀਂ ਓ ਮੁੱਕਦੇ।
ਗਲ ਚੋਂ ਆਵਾਜ਼ ਅੱਜ ਨਹੀਂ ਨਿਕਲੇ ਤੇਰੇ ਰਾਗੀ ਦੰਨ ਤੋਂ।
ਚੱਕ ਲੈ ਰਬਾਬ ਬਾਬਾ ਨਹੀਂ ਵੱਜਦੀ ਭੁੱਖੇ ਮਰਦਾਨੇ ਤੋਂ। ਚੱਕ ਲੈ ਰਬਾਬ ਬਾਬਾ ਨਹੀਂ ਵੱਜਦੀ ਭੁੱਖੇ ਮਰਦਾਨੇ ਤੋਂ।
ਮੌਤੋਂ ਬੁਰੀ ਭੁੱਖ ਹੈ ਫਰੀਦ ਆਖ ਕੇ, ਦਿਨ ਰਾਤ ਜੋ ਖੜੀ। ਸਾਂਭ ਲੈ ਤੂੰ ਮਾਲਾ ਨਹੀਂ ਨਾਮ ਜਪੀਦਾ, ਕੀਤੀ ਉਹਨੇ ਸੀ ਅੜੀ। ਸਾਂਭ ਲੈ ਤੂੰ ਮਾਲਾ ਨਹੀਂ ਨਾਮ ਜਪੀਦਾ, ਕੀਤੀ ਉਹਨੇ ਸੀ ਅੜੀ।
ਧੋਖਾ ਪੇਟ ਵਾਲੀ ਭੱਠੀ ਨੂੰ ਹੈ ਦੇਣ ਲਈ ਹੋ।